ਸੁਰਜੀਤ ਕੌਰ, ਉਹ ਕੁੜੀ ਜੋ ਕਿ ਆਪਣੀ ਸੱਸ ਬਚਨ ਕੌਰ ਦੇ ਕਹਿਣ ਤੇ ਵਿਦੇਸ਼ ਤੋਂ ਇੰਡੀਆ ਆ ਗਈ। ਵਿਆਹ ਅਟੈਂਡ ਕਰਨ ਦੇ ਲਈ ਉਹ ਆਈ ਸੀ ਇੱਥੇ। ਵਿਆਹ ਅਟੈਂਡ ਕਰਨ ਤੋਂ ਬਾਅਦ ਉਹ ਛੇਤੀ ਹੀ ਇੱਥੋਂ ਜਾਣਾ ਚਾਹੁੰਦੀ ਸੀ। ਉਸਨੇ ਆਪਣੀ ਟਿਕਟ ਨੂੰ ਪਹਿਲਾਂ ਹੀ ਬੁੱਕ ਕਰਵਾ ਲਿਆ ਸੀ, ਪਰ ਉਸ ਦੇ ਬਾਵਜੂਦ ਵੀ ਉਹ ਵਿਦੇਸ਼ ਕਦੇ ਨਹੀਂ ਪਹੁੰਚੀ। ਉਸ ਦੇ ਨਾਲ ਇੱਥੇ ਹੋਇਆ ਕੀ, ਉਹ ਕਿੱਥੇ ਗਾਇਬ ਹੋ ਗਈ, ਉਸ ਦੀ ਮ੍ਰਿਤਕ ਦੇਹ ਤੱਕ ਨਹੀਂ ਮਿਲੀ, ਲਾਸ਼ ਤੱਕ ਨਹੀਂ ਮਿਲੀ, ਪਰ ਫਿਰ ਵੀ ਪੁਲਿਸ ਨੇ ਇਸ ਸਾਰੇ ਮਾਮਲੇ ਨੂੰ ਕਿਵੇਂ ਕਈ ਸਾਲਾਂ ਦੀ ਮਿਹਨਤ ਲਗਾ ਕੇ ਸੁਲਝਾਇਆ, ਇਸ ਬਾਰੇ ਤੁਹਾਨੂੰ ਦੱਸਾਂਗੇ ਅਤੇ ਨਾਲ ਹੀ ਦੱਸਦੇ ਹਾਂ ਉਸ ਹੋਣਹਾਰ, ਉਸ ਹੁਸ਼ਿਆਰ ਕੁੜੀ ਦੀ ਕਹਾਣੀ ਵੀ ਹੈ ਇਸ ਦੇ ਵਿੱਚ, ਜੋ ਕਿ ਉਸੇ ਘਰ ਦੇ ਵਿੱਚ ਰਹਿੰਦੀ ਸੁਰਜੀਤ ਕੌਰ ਦੀ ਦਰਾਣੀ ਸੀ ਸਰਬਜੀਤ ਕੌਰ। ਉਹ ਕੁੜੀ ਜਿਹਨੇ ਕਿ ਆਪਣੀ ਸੱਸ ਨੂੰ ਅੱਖਾਂ ਦੇ ਨਾਲ ਉਹ ਸਭ ਕੁਝ ਕਰਦੇ ਸੁਣਦੇ ਦੇਖਿਆ, ਜੋ ਵੀ ਕੁਝ ਉਹ ਕਰ ਰਹੀ ਸੀ। ਆਪਣੀ ਛੋਟੀ ਨੂੰਹ ਨੂੰ ਸਰਬਜੀਤ ਕੌਰ ਨੂੰ ਹਮੇਸ਼ਾ ਡਰਾਉਂਦੀ ਸੀ ਅਤੇ ਇੱਕ ਦਿਨ ਉਹ ਚਾਹ ਬਣਾ ਕੇ ਲਿਆਂਦੀ ਹੈ ਜਿਹੜੀ ਕਿ ਉਸਨੇ ਜ਼ਿੰਦਗੀ 'ਚ ਕਦੇ ਨਹੀਂ ਬਣਾਈ ਸੀ, ਖਾਸ ਕਰ ਆਪਣੀ ਨੂੰਹ ਦੇ ਲਈ। ਚਾਹ ਬਣਾਉਣ ਤੋਂ ਬਾਅਦ ਉਹ ਆਪਣੀ ਛੋਟੀ ਨੂੰਹ ਨੂੰ ਵੀ ਇਹ ਆਖਦੀ ਹੈ ਕਿ ਚੱਲ ਆਪਾਂ ਇੰਡੀਆ ਚੱਲੀਏ। ਇਹ ਸ਼ਬਦ ਸੁਣ ਕੇ ਛੋਟੀ ਨੂੰਹ ਦੇ ਕੰਨ ਖੜੇ ਹੋ ਗਏ, ਕਿਉਂਕਿ ਉਹ ਜਾਣਦੀ ਸੀ ਕਿ ਉਸਦੀ ਜਠਾਣੀ ਦੇ ਨਾਲ, ਸੁਰਜੀਤ ਕੌਰ ਦੇ ਨਾਲ ਸੱਸ ਬਚਨ ਕੌਰ ਨੇ ਇੰਡੀਆ ਜਾ ਕੇ ਕੀ ਕੁਝ ਕੀਤਾ ਸੀ। ਇੱਕ ਫੋਨ ਕਾਲ ਦੇ ਰਾਹੀਂ ਇਹ ਸਾਰਾ ਮਾਮਲਾ ਸੁਲਝਾਇਆ ਗਿਆ ਅਤੇ ਉਸ ਫੋਨ ਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਤੁਹਾਡੀ ਧੀ ਦੀ ਮ੍ਰਿਤਕ ਦੇਹ ਰਾਵੀ ਦੇ ਵਿੱਚ ਸੁੱਟ ਦਿੱਤੀ ਗਈ ਹੈ, ਉਸ ਨੂੰ ਮਾਰ ਦਿੱਤਾ ਗਿਆ। ਪਰ ਇਹ ਫੋਨ ਕਰਨ ਵਾਲਾ ਕੌਣ ਸੀ, ਹੁਣ ਤੱਕ ਨਹੀਂ ਪਤਾ ਲੱਗਿਆ। ਸੱਸ ਅਤੇ ਨੂੰਹ ਦੇ ਵਿੱਚ ਲੜਾਈਆਂ ਤਾਂ ਅਕਸਰ ਹੁੰਦੀਆਂ ਨੇ, ਪਰ ਇੱਕ ਇਹੋ ਜਿਹੀ ਡਰਾ ਦੇਣ ਵਾਲੀ ਹੈਵਾਨ ਸੱਸ ਦਾ ਕਿੱਸਾ ਜੋ ਕਿ ਉਸ ਧਰਤੀ ਦੇ ਉੱਪਰ ਪਹਿਲੀ ਵਾਰ ਵਾਪਰਿਆ ਕਿ ਕਿਸੇ ਇੰਨੀ ਬਜ਼ੁਰਗ ਔਰਤ ਦੇ ਉੱਪਰ ਇਹੋ ਜਿਹੇ ਗੰਭੀਰ ਇਲਜ਼ਾਮ ਲੱਗੇ ਹੋਣ ਅਤੇ ਲੋਕ ਉਸ ਦੇ ਨਾਮ ਤੋਂ ਡਰਨ ਲੱਗ ਗਏ ਹੋਣ। ਇੰਡੀਆ ਦੇ ਵਿੱਚ ਵਿਆਹ ਦੇ ਲਈ ਆਈ ਸੁਰਜੀਤ ਕੌਰ, ਵਿਆਹ ਅਟੈਂਡ ਕੀਤੇ ਗਏ ਅਤੇ ਅਠਾਰਾਂ ਦਸੰਬਰ ਦੋ ਉੱਨੀ ਸੌ ਅਠਾਨਵੇਂ ਨੂੰ ਫਲਾਈਟ ਬੈਕ ਉਸਨੇ ਜਾਣਾ ਸੀ, ਪਰ ਸੁਰਜੀਤ ਕੌਰ ਆਪਣੀ ਟਿਕਟ ਪਹਿਲਾਂ ਹੀ ਬੁੱਕ ਕਰਵਾਉਣਾ ਚਾਹੁੰਦੀ ਹੈ। ਇਹ ਇਸ ਘਰ ਦੀ ਨੂੰਹ ਸੀ, ਪਰ ਆਖਿਰਕਾਰ ਉਸਨੇ ਟਿਕਟ ਪਹਿਲਾਂ ਬੁੱਕ ਕਿਉਂ ਕਰਵਾਈ? ਕਰਵਾਈ ਵੀ ਸੀ ਤਾਂ ਉਹ ਪਹੁੰਚੀ ਕਿਉਂ ਨਹੀਂ? ਹੁਣ ਤੱਕ ਇਹ ਨਹੀਂ ਪਤਾ ਲੱਗ ਪਾਇਆ ਕਿ ਉਸ ਕੁੜੀ ਦੇ ਨਾਲ ਉੱਥੇ ਕੀ ਹੋਇਆ, ਕਿਉਂਕਿ ਅੱਜ ਤੱਕ ਪਰਿਵਾਰ ਨੂੰ ਉਸਦੀ ਮ੍ਰਿਤਕ ਦੇਹ ਤੱਕ ਵੀ ਨਹੀਂ ਮਿਲੀ। ਬਿਨਾਂ ਲਾਸ਼ ਦੇ ਮਿਲੇ ਹੀ ਇਹ ਸਾਰੇ ਮਾਮਲੇ ਨੂੰ ਕਿਵੇਂ ਸੁਲਝਾਇਆ ਜਾਂਦਾ ਹੈ, ਕੀ ਇਸ ਦੇ ਪਿੱਛੇ ਦਾ ਕਾਰਨ ਰਿਹਾ, ਜਾਣਦੇ ਹਾਂ। ਅਠਾਰਾਂ ਦਸੰਬਰ ਨੂੰ ਸੱਸ ਇਕੱਲੀ ਹੀ ਵਾਪਸ ਵਿਦੇਸ਼ ਚਲੀ ਜਾਂਦੀ ਹੈ। ਸੋਲਾਂ ਸਾਲ ਦੀ ਉਮਰ ਦੇ ਵਿੱਚ ਸੁਰਜੀਤ ਕੌਰ ਦਾ ਵਿਆਹ ਹੋਇਆ ਸੀ। ਸੱਸ ਹੁਣ ਜਦੋਂ ਬਾਹਰ ਗਈ ਤਾਂ ਉੱਥੇ ਕਈ ਤਰ੍ਹਾਂ ਦੀਆਂ ਹੋਰ ਗੱਲਾਂ ਵੀ ਹੋਣ ਲੱਗ ਪਈਆਂ।
ਉਸ ਦਾ ਕਹਿਣਾ ਸੀ ਕਿ ਨੂੰਹ ਵਾਪਸ ਨਹੀਂ ਆਉਣਾ ਚਾਹੁੰਦੀ, ਉਹ ਕਿਸੇ ਹੋਰ ਮੁੰਡੇ ਦੇ ਨਾਲ ਉੱਥੋਂ ਚਲੀ ਗਈ ਹੈ। ਪਤੀ ਸੁਖਦੇਵ ਸਿੰਘ ਨੂੰ ਆਪਣੇ ਭਰਾ ਜਗਦੀਪ ਸਿੰਘ ਨੂੰ ਕਹਿੰਦਾ ਸੀ ਕਿ ਮੇਰੀ ਭੈਣ ਕਿਉਂ ਨਹੀਂ ਆਈ, ਤਾਂ ਪਤੀ ਕਹਿੰਦਾ ਕਿ ਕੁਝ ਦਿਨ ਹੋਰ ਉਹ ਉੱਥੇ ਰੁਕਣਾ ਚਾਹੁੰਦੀ ਹੈ। ਸੱਸ ਕਹਿੰਦੀ ਹੈ ਕਿ ਉਹਨਾਂ ਨੂੰ ਨਹੀਂ ਪਤਾ ਉਹ ਕਿੱਥੇ ਚਲੀ ਗਈ, ਉਹ ਇੰਡੀਆ ਦੇ ਵਿੱਚ ਕਿਸੇ ਹੋਰ ਮੁੰਡੇ ਦੇ ਨਾਲ ਹੈ, ਲਾਪਤਾ ਹੋ ਗਈ ਜਾਂ ਕੁਝ ਹੋਇਆ ਸਾਨੂੰ ਨਹੀਂ ਪਤਾ। ਵਿਆਹ ਦੀਆਂ ਫੋਟੋਆਂ ਤੇ ਵੀਡੀਓਜ਼ ਦਿਖਾਈਆਂ ਗਈਆਂ ਕਿ ਉਹ ਆਖਰੀ ਵਾਰ ਸਾਨੂੰ ਇੱਥੇ ਤੱਕ ਹੀ ਮਿਲੀ ਸੀ ਅਤੇ ਇਸ ਮਗਰੋਂ ਉਹ ਚਲੀ ਗਈ। ਹੁਣ ਇਨਲਾਸ ਦੇ ਕੋਲ ਪੁਲਿਸ ਆਉਂਦੀ ਹੈ, ਪੁੱਛ ਪੜਤਾਲ ਕੀਤੀ ਜਾਂਦੀ ਹੈ ਤਾਂ ਪਰਿਵਾਰ ਨੇ ਕਿਹਾ ਕਿ ਇਹਨਾਂ ਦੇ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾ ਰਿਹਾ। ਕੁੜੀ ਦਾ ਪੇਕਾ ਪਰਿਵਾਰ ਕੁਈਨ ਤੱਕ ਨੂੰ ਚਿੱਠੀ ਲਿਖ ਦਿੰਦਾ ਹੈ, ਪਰ ਫਿਰ ਵੀ ਕੁਝ ਪਤਾ ਨਹੀਂ ਲੱਗਦਾ। ਇੱਕ ਦਿਨ ਅਚਾਨਕ ਹੀ ਇੱਕ ਫੋਨ ਕਾਲ ਆਉਂਦਾ ਹੈ ਇੰਡੀਆ ਤੋਂ ਕਿ ਉਹਨਾਂ ਨੂੰ ਪਤਾ ਹੈ ਤੁਹਾਡੀ ਧੀ ਦੇ ਨਾਲ ਕੀ ਹੋਇਆ। ਫੋਨ ਦੇ ਰਾਹੀਂ ਦੱਸਿਆ ਜਾਂਦਾ ਹੈ ਕਿ ਤੁਹਾਡੀ ਧੀ ਨੂੰ ਮਾਰ ਕੇ ਰਾਵੀ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਹੈ। ਉਹ ਆਖਦਾ ਹੈ ਕਿ ਮੈਂ ਆਪਣੀ ਪਹਿਚਾਣ ਨਹੀਂ ਦੱਸਾਂਗਾ ਕਿਉਂਕਿ ਮੈਨੂੰ ਮੇਰੀ ਜਾਨ ਦਾ ਖਤਰਾ ਹੈ। ਇੰਨਾ ਕਹਿ ਕੇ ਫੋਨ ਕੱਟ ਕਰ ਦਿੱਤਾ ਜਾਂਦਾ ਹੈ। ਬੈਕ ਕਾਲ ਕੀਤੀ ਗਈ ਤਾਂ ਕਾਲ ਡਿਸਕਨੈਕਟ ਹੋ ਗਈ। ਸੁਰਜੀਤ ਕੌਰ ਦੇ ਨਾਲ ਇੰਜ ਕੌਣ ਕਰ ਸਕਦਾ ਹੈ ਤੇ ਕਿਉਂ ਕਰੇਗਾ? ਕਿ ਵਾਕਈ ਹੀ ਉਸ ਨੂੰ ਮਾਰ ਕੇ ਰਾਵੀ ਦਰਿਆ ਦੇ ਵਿੱਚ ਸੁੱਟਿਆ ਗਿਆ? ਕਿ ਇਹ ਫੋਨ ਕਾਲ ਸੱਚੀ ਸੀ? ਕਈ ਤਰ੍ਹਾਂ ਦੇ ਸਵਾਲ ਪਰਿਵਾਰਕ ਮੈਂਬਰਾਂ ਦੇ ਦਿਮਾਗ ਦੇ ਵਿੱਚ, ਪਰ ਹੁਣ ਤੱਕ ਜਿਹੜਾ ਸੁਰਜੀਤ ਕੌਰ ਦੇ ਨਾਲ ਕੋਈ ਸੰਪਰਕ ਨਹੀਂ ਹੋ ਪਾ ਰਿਹਾ ਸੀ ਅਤੇ ਉਹ ਵਾਪਸ ਤੱਕ ਨਹੀਂ ਆਈ, ਉਸ ਦੀ ਮ੍ਰਿਤਕ ਦੇਹ ਦੀ ਵੀ ਕੋਈ ਮਿਲਣ ਦੀ ਗੱਲ ਨਹੀਂ ਹੋਈ, ਤਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਇੱਥੇ ਆ ਕੇ ਰੁਕ ਤਾਂ ਰਹੇ ਸੀ, ਪਰ ਯਕੀਨ ਕਰਨ ਦਾ ਦਿਲ ਨਹੀਂ ਕਰਦਾ ਸੀ। ਸੁਰਜੀਤ ਕੌਰ ਦੇ ਨਾਲ ਇੰਨੀ ਮਾੜੀ ਘਟਨਾ ਨੂੰ ਅੰਜਾਮ ਕੌਣ ਦੇ ਸਕਦਾ ਹੈ? ਸਤਾਰਾਂ ਜੁਲਾਈ ਉੱਨੀ ਸੌ ਇਕਹੱਤਰ ਇੰਗਲੈਂਡ ਦੇ ਵਿੱਚ ਪੈਦਾ ਹੋਈ ਸੁਰਜੀਤ ਕੌਰ, ਸੋਲਾਂ ਸਾਲ ਦੀ ਉਮਰ ਦੇ ਵਿੱਚ ਵਿਆਹ ਹੋਇਆ ਸੀ, ਪਰ ਜਿਸ ਦੇ ਨਾਲ ਵਿਆਹ ਹੋਇਆ ਉਹ ਬੰਦਾ ਸੀ ਸੁਖਦੇਵ ਸਿੰਘ ਅਤੇ ਸੁਰਜੀਤ ਕੌਰ ਦੇ ਨਾਲੋਂ ਉਮਰ ਦੇ ਵਿੱਚ ਦਸ ਸਾਲ ਵੱਡਾ ਸੀ। ਇਹ ਵਿਆਹ ਧੱਕੇ ਦੇ ਨਾਲ ਕੀਤਾ ਗਿਆ ਸੀ। ਇੱਥੇ ਦਿਓਰ, ਸੱਸ, ਪਤੀ ਦੇ ਨਾਲ ਉਹ ਰਹਿੰਦੀ ਸੀ। ਸੱਸ ਬਚਨ ਕੌਰ ਨੇ ਇੰਨਾ ਤਸ਼ੱਦਦ ਕੀਤਾ ਵਿਆਹ ਤੋਂ ਤਿੰਨ ਮਹੀਨੇ ਬਾਅਦ ਕਿ ਇਸ ਕੁੜੀ ਦਾ ਮਿਸਕੈਰੇਜ ਹੋ ਗਿਆ। ਸੱਸ ਨੇ ਆਪਣੇ ਪੁੱਤ ਨੂੰ ਕਿਹਾ ਕਿ ਇਹਨੇ ਜਾਣ ਕੇ ਇਹ ਸਭ ਕੁਝ ਕੀਤਾ ਅਤੇ ਪੁੱਤ ਦੇ ਦਿਲ ਦਿਮਾਗ ਦੇ ਵਿੱਚ ਉਸ ਦੀ ਹੀ ਪਤਨੀ ਪ੍ਰਤੀ, ਜੋ ਕਿ ਸੋਹਣੀ ਸੀ, ਚੰਗੀ ਸੀ, ਜਵਾਨ ਸੀ, ਉਸ ਦੇ ਪ੍ਰਤੀ ਜ਼ਹਿਰ ਭਰ ਦਿੱਤਾ। ਪਤੀ ਦੇ ਵੱਲੋਂ ਆਪਣੀ ਪਤਨੀ ਸੁਰਜੀਤ ਕੌਰ ਦੀ ਕੁੱਟਮਾਰ ਕੀਤੀ ਜਾਂਦੀ ਹੈ। ਸੁਰਜੀਤ ਕੌਰ ਦੀ ਤਨਖਾਹ ਤੇ ਵੀ ਉਸ ਦਾ ਪਰਿਵਾਰ ਆਪਣਾ ਹੱਕ ਜਤਾਉਂਦਾ ਹੈ। ਸੁਰਜੀਤ ਕੌਰ ਸੋਹਣੀ ਵੀ ਸੀ ਅਤੇ ਚੰਗੀ ਕਮਾਈ ਵੀ ਕਰਦੀ ਸੀ, ਪਰ ਉਸ ਦੇ ਪੈਸੇ ਦੇ ਉੱਪਰ ਸੱਸ ਦਾ ਕੰਟਰੋਲ ਸੀ। ਇੱਥੇ ਹੀ ਸੁਰਜੀਤ ਕੌਰ ਇੱਕ ਏਅਰਪੋਰਟ ਤੇ ਕੰਮ ਕਰਦੀ ਸੀ ਅਤੇ ਉੱਥੇ ਉਸ ਨੂੰ ਸ਼ਾਰਟ ਸਕਰਟ ਪਾ ਕੇ ਜਾਣਾ ਪੈਂਦਾ ਸੀ। ਸੱਸ ਨੂੰ ਇਹ ਚੰਗਾ ਨਹੀਂ ਲੱਗਦਾ ਸੀ, ਪਰ ਉਸਦੀ ਇਸ ਖਿੱਤੇ ਤੋਂ ਆਉਂਦੀ ਹੋਈ ਕਮਾਈ ਉਸ ਨੂੰ ਚੰਗੀ ਲੱਗਦੀ ਸੀ। ਇਸ ਕਰਕੇ ਉਹ ਬੋਲਦੀ ਤਾਂ ਸੀ, ਪਰ ਉਸਨੇ ਇਸੇ ਕੰਮ ਤੋਂ ਨਹੀਂ ਹਟਾਇਆ। ਉੱਨੀ ਸੌ ਇਕਾਨਵੇਂ ਦੇ ਵਿੱਚ ਉਹਨਾਂ ਦੇ ਘਰ ਇੱਕ ਕੁੜੀ ਨੇ ਜਨਮ ਲਿਆ ਅਤੇ ਨੌ ਮਹੀਨੇ ਦਾ ਇਹ ਬੱਚਾ ਉਹਨਾਂ ਦੇ ਕੋਲ ਸੀ।
ਤਾਂ ਹੁਣ ਸੁਰਜੀਤ ਕੌਰ ਗਈ ਕਿੱਥੇ? ਗਾਇਬ ਹੋਣ ਮੌਕੇ ਹੁਣ ਦਿਓਰ ਦਾ ਵਿਆਹ ਹੋ ਗਿਆ ਸੀ। ਸਰਬਜੀਤ ਕੌਰ ਨਵੀਂ ਨੂੰਹ ਘਰ ਦੇ ਵਿੱਚ ਲਿਆਂਦੀ ਹੋਈ ਸੀ, ਉਹਦੇ ਨਾਲ ਵੀ ਸੱਸ ਮਾੜਾ ਵਤੀਰਾ ਕਰਦੀ ਸੀ। ਇੱਕ ਨਵਾਂ ਘਰ ਲਿਆ ਗਿਆ ਤਾਂ ਕਿ ਦਿਓਰ ਅਲੱਗ ਰਹਿ ਸਕੇ। ਇਹ ਵੀ ਘਰ ਸੁਰਜੀਤ ਕੌਰ ਦੇ ਵੱਲੋਂ ਆਪਣੇ ਇਕੱਠੇ ਕੀਤੇ ਗਏ ਪੈਸਿਆਂ ਦੇ ਵਿੱਚੋਂ ਹੀ ਲਿਆ ਗਿਆ ਸੀ। ਹੁਣ ਦਿਓਰ ਦੇ ਕੋਲ ਮਾਂ ਰਹਿਣ ਲੱਗ ਪੈਂਦੀ ਹੈ, ਪਰ ਫਿਰ ਵੀ ਉਹ ਦੋਵਾਂ ਘਰਾਂ ਦੇ ਉੱਪਰ ਕੰਟਰੋਲ ਰੱਖਦੀ ਹੈ, ਜਿਸ ਦੇ ਵਿੱਚ ਉਸਦਾ ਵੱਡਾ ਮੁੰਡਾ ਸੁਖਦੇਵ ਸਿੰਘ ਹੁੰਦਾ ਅਤੇ ਛੋਟੇ ਮੁੰਡੇ ਦੇ ਉੱਪਰ ਵੀ ਉਹ ਪੂਰਾ ਕੰਟਰੋਲ ਰੱਖਦੀ ਹੈ। ਦੋਵਾਂ ਦੀਆਂ ਪਤਨੀਆਂ ਨੂੰ ਵੀ ਬਾਹਰ ਨਹੀਂ ਜਾਣ ਦਿੰਦੀ। ਹੁਣ ਜਦੋਂ ਸੁਰਜੀਤ ਕੌਰ ਇਹ ਦੇਖਦੀ ਹੈ ਕਿ ਉਸਦੀ ਸੱਸ ਦਿਓਰ ਦੇ ਨਾਲ ਰਹਿ ਰਹੀ ਹੈ, ਫਿਰ ਵੀ ਰੋਕਾ ਟੋਕੀ ਕਰਦੀ ਹੈ, ਉਸ ਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਸੀ। ਬਚਨ ਕੌਰ ਦੀਆਂ ਆਪਣੀਆਂ ਵੀ ਚਾਰ ਕੁੜੀਆਂ ਸੀ ਅਤੇ ਸਾਰੀ ਸੁਖੀ ਵਸ ਰਹੀਆਂ ਸੀ, ਪਰ ਫਿਰ ਵੀ ਉਹ ਆਪਣੀ ਨੂੰਹਾਂ ਦੇ ਨਾਲ ਇੰਜ ਕਿਉਂ ਕਰ ਰਹੀ ਸੀ, ਕਿਸੇ ਦੀ ਸਮਝ ਤੋਂ ਬਾਹਰ ਸੀ। ਦਰਾਣੀ ਅਤੇ ਜਠਾਣੀ ਅਕਸਰ ਆਪਸ ਦੇ ਵਿੱਚ ਪਿਆਰ ਦੇ ਨਾਲ ਗੱਲਬਾਤ ਕਰਦੀਆਂ, ਸੱਸ ਦੇ ਤਸ਼ੱਦਦ ਨੂੰ ਸਹਿ ਰਹੀਆਂ ਸਨ। ਸੱਸ ਨੂੰਹ ਦੀ ਲੜਾਈ ਜਦੋਂ ਵੱਧਦੀ ਗਈ ਤਾਂ ਉਹ ਆਪਸ ਦੇ ਵਿੱਚ ਗੱਲ ਵੀ ਕਰਦੀਆਂ, ਪਰ ਨਫ਼ਰਤ ਇੰਨੀ ਜ਼ਿਆਦਾ ਹੁੰਦੀ ਗਈ ਕਿ ਸੁਰਜੀਤ ਕੌਰ ਨੇ ਇਹ ਕਿਹਾ ਕਿ ਹੁਣ ਉਹ ਹੋਰ ਜ਼ਿਆਦਾ ਨਹੀਂ ਸੁਣੇਗੀ। ਸੁਰਜੀਤ ਕੌਰ ਗਲਤ ਨਹੀਂ ਸੀ, ਪਰ ਉਹ ਇਸ ਜ਼ੁਲਮ ਨੂੰ ਹੋਰ ਜ਼ਿਆਦਾ ਸਹਿਣਾ ਨਹੀਂ ਚਾਹੁੰਦੀ ਸੀ, ਜਿਸ ਦੇ ਚਲਦੇ ਹੋਏ ਤੀਹ ਨਵੰਬਰ ਉੱਨੀ ਸੌ ਅਠਾਨਵੇਂ ਨੂੰ ਸੁਖਦੇਵ ਸਿੰਘ ਦੇ ਨਾਲ ਸੁਰਜੀਤ ਕੌਰ ਨੇ ਇਹ ਫੈਸਲਾ ਕੀਤਾ ਕਿ ਆਪਾਂ ਵਕੀਲ ਦੇ ਕੋਲ ਚੱਲਦੇ ਹਾਂ, ਸਲਾਹ ਲੈਂਦੇ ਹਾਂ, ਕਿਉਂਕਿ ਮੈਂ ਪੰਜ ਦਿਨ ਬਾਅਦ ਫਿਰ ਇੰਡੀਆ ਵਿਆਹ 'ਤੇ ਵੀ ਜਾਣਾ ਅਤੇ ਆਪਾਂ ਡਿਵੋਰਸ ਲੈ ਲੈਂਦੇ ਹਾਂ। ਘਰ ਦੇ ਵਿੱਚ ਇਹ ਸਾਰੀ ਹਰਕਤ ਦਾ ਸੱਸ ਨੂੰ ਪਤਾ ਲੱਗ ਗਿਆ, ਕਿਉਂਕਿ ਉਹ ਮੁੰਡੇ ਕੁੜੀ ਦੀ ਹਰ ਇੱਕ ਗੱਲ ਦੇ ਉੱਪਰ ਨਜ਼ਰ ਰੱਖਦੀ ਸੀ ਅਤੇ ਇਹ ਤਾਂ ਬਹੁਤ ਵੱਡੀ ਗੱਲ ਸੀ ਕਿ ਉਹ ਤਲਾਕ ਲੈਣ ਜਾ ਰਹੇ ਨੇ। ਉਹਨਾਂ ਨੇ ਇੱਕ ਵਕੀਲ ਦੇ ਨਾਲ ਮੀਟਿੰਗ ਰੱਖੀ ਸੀ, ਜਿਸ ਦੇ ਬਾਰੇ ਸੱਸ ਨੂੰ ਪਤਾ ਲੱਗ ਗਿਆ। ਤਾਂ ਖੈਰ ਇਸ ਦੇ ਵਿੱਚ ਵਿਚਾਲੇ ਹੀ ਵਿਆਹ ਦਾ ਦਿਨ ਆ ਗਿਆ ਅਤੇ ਸੱਸ ਆਪਣੀ ਇਸ ਨੂੰਹ ਨੂੰ, ਸੁਰਜੀਤ ਕੌਰ ਨੂੰ, ਆਪਣੇ ਨਾਲ ਇੰਡੀਆ ਲੈ ਜਾਣ ਦੀ ਗੱਲ ਕਰਦੀ ਹੈ। ਪਰ ਜਦੋਂ ਸੱਸ ਵਿਆਹ ਅਟੈਂਡ ਕਰਨ ਤੋਂ ਬਾਅਦ ਕੱਲੀ ਵਾਪਸ ਪਰਤ ਆਈ ਤਾਂ ਸੁਰਜੀਤ ਕੌਰ ਦੀ ਦਰਾਣੀ ਸਰਬਜੀਤ ਪੁੱਛਦੀ ਹੈ ਕਿ ਆਖਿਰਕਾਰ ਇਹ ਹੋ ਕੀ ਰਿਹਾ। ਉਹ ਸਭ ਦੱਸਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਮਾੜੇ ਹਾਲਾਤ ਨੇ ਘਰ ਦੇ, ਉਸ ਦੇ ਨਾਲ ਵੀ ਕੁੱਟ ਕਟਾਪਾ ਹੁੰਦਾ ਸੀ। ਇੱਕ ਮੀਟਿੰਗ ਹੁੰਦੀ ਹੈ ਨਵੰਬਰ ਨੂੰ, ਜਿਸ ਦੇ ਵਿੱਚ ਹਰਦੇਵ ਸਿੰਘ ਉਸ ਦਾ ਪਤੀ ਸੀ ਜਿਹੜਾ, ਬਚਨ ਕੌਰ ਸੱਸ, ਸੁਖਦੇਵ ਅਟਵਾਲ ਜੋ ਕਿ ਸੁਰਜੀਤ ਦਾ ਪਤੀ ਹੈ, ਤਿੰਨਾਂ ਦੀ ਮੀਟਿੰਗ ਹੋਈ ਸੀ ਅਤੇ ਇਸ ਤੋਂ ਇਲਾਵਾ ਉਸ ਦੀ ਕੁੜੀ ਵੀ ਇੱਥੇ ਮੌਜੂਦ ਦੱਸੀ ਜਾਂਦੀ ਹੈ। ਇਸ ਮੌਕੇ ਤੇ ਸੁਰਜੀਤ ਕੌਰ ਦੀ ਦਰਾਣੀ ਦੇ ਵੱਲੋਂ ਦੱਸਿਆ ਗਿਆ ਕਿ ਉਹ ਚਾਹ ਬਣਾ ਰਹੀ ਸੀ ਅਤੇ ਘਰ ਦੀ ਹਾਲਤ ਬਹੁਤ ਹੀ ਜ਼ਿਆਦਾ ਸੀਰੀਅਸ ਸੀ। ਸਾਰੇ ਜਾਣੇ ਚੁੱਪ ਚਪੀਤੇ ਅਤੇ ਚਿਹਰੇ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਸੀ, ਚਿੰਤਾ ਸੀ ਅਤੇ ਉਹ ਸੋਚ ਰਹੇ ਸੀ ਕਿ ਅਸੀਂ ਕੁਝ ਕਰਨਾ ਹੈ ਜਾਂ ਫਿਰ ਨਹੀਂ ਕਰਨਾ। ਬਚਨ ਕੌਰ ਕਹਿੰਦੀ ਹੈ ਕਿ ਅਸੀਂ ਜਾਣ ਪਛਾਣ ਵਾਲੇ ਨਾਲ ਗੱਲ ਕਰ ਲਈ ਹੈ, ਇਹ ਜ਼ਰੂਰੀ ਹੈ, ਕੰਮ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਸਾਡੇ ਘਰ ਦੀ ਇੱਜ਼ਤ ਬਣੀ ਰਹੇ।
ਵਿਆਹ ਤੇ ਲੈ ਕੇ ਜਾਣ ਦੀ ਇਹ ਗੱਲ ਹੋ ਰਹੀ ਸੀ। ਤਾਂ ਇੱਥੇ ਦਰਾਣੀ ਜਾਣਦੀ ਸੀ ਕਿ ਸੁਰਜੀਤ ਕੌਰ ਨੂੰ ਵਿਆਹ ਤੇ ਲੈ ਕੇ ਜਾਣਾ, ਪਰ ਕਿਹੜਾ ਕੰਮ ਉਸ ਦੇ ਨਾਲ ਕੀਤਾ ਜਾਣਾ, ਇਹ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਬੋਲਿਆ ਨਹੀਂ ਗਿਆ ਅਤੇ ਦਰਾਣੀ ਦੇ ਕੋਲ ਇੰਨੀ ਹਿੰਮਤ ਵੀ ਨਹੀਂ ਸੀ ਕਿ ਉਹ ਆਪਣੀ ਸੱਸ ਬਚਨ ਕੌਰ ਨੂੰ ਸਿੱਧੇ ਮੂੰਹ ਪੁੱਛ ਸਕੇ ਕਿ ਉਹ ਕਾਹਦੀ ਗੱਲ ਕਰ ਰਹੇ ਨੇ। ਫਿਰ ਉਸ ਮੌਕੇ ਤੇ ਜਦੋਂ ਪਤੀ ਹਰਦੇਵ ਸਿੰਘ ਦੇ ਨਾਲ ਉਹ ਗੱਲ ਕਰਦੀ ਹੈ ਕਿ ਜੇਕਰ ਉਹ ਕੁਝ ਗਲਤ ਕਰਨ ਲੱਗੇ ਨੇ ਮੇਰੀ ਜਠਾਣੀ ਦੇ ਨਾਲ ਤਾਂ ਉਹਨਾਂ ਨੂੰ ਰੋਕਿਆ ਜਾਵੇ, ਪਰ ਉਹ ਆਖਦਾ ਹੈ ਕਿ ਜੇਕਰ ਤੂੰ ਵੀ ਆਪਣਾ ਇਹੋ ਹਸ਼ਰ ਕਰਾਉਣਾ ਫਿਰ ਬੋਲ ਪੈ, ਨਹੀਂ ਤਾਂ ਚੁੱਪ ਰਹਿ। ਇਸ ਤੋਂ ਬਾਅਦ ਦਰਾਣੀ ਪਬਲਿਕ ਫੋਨ ਤੋਂ ਜਾ ਕੇ ਫੋਨ ਕਰਦੀ ਹੈ। ਸਰਬਜੀਤ ਨੇ ਫੋਨ ਕੀਤਾ, ਪੁਲਿਸ ਨੂੰ ਵੀ ਇਸ ਸੰਬੰਧੀ ਚਿੱਠੀ ਲਿਖੀ ਗਈ, ਪਰ ਇਸ ਤੇ ਕੋਈ ਵੀ ਐਕਸ਼ਨ ਨਹੀਂ ਹੋਇਆ ਸਮੇਂ ਸਿਰ, ਕਿਉਂਕਿ ਚਾਰ ਦਸੰਬਰ ਦਾ ਦਿਨ ਆ ਗਿਆ ਅਤੇ ਹੁਣ ਸੱਸ ਆਪਣੀ ਇਸ ਨੂੰਹ ਨੂੰ ਲੈ ਕੇ ਵਿਦੇਸ਼ ਜਾਣ ਦੀ ਤਿਆਰੀ ਦੇ ਵਿੱਚ ਸੀ। ਸੱਸ ਮੁੰਡਿਆਂ ਨੂੰ ਪਤਾ ਲੱਗ ਗਿਆ ਸੀ ਕਿ ਇਹਨੇ ਆਹ ਬਿਆਨ ਦਿੱਤਾ ਅਤੇ ਹੁਣ ਘਰ ਦੇ ਵਿੱਚ ਟੈਨਸ਼ਨ ਹੋਰ ਵੀ ਵੱਧ ਗਈ। ਸੁਖਦੇਵ ਸਿੰਘ ਨੇ ਹੁਣ ਦੂਜਾ ਵਿਆਹ ਕਰਵਾ ਲਿਆ। ਇੱਕ ਨਵਾਂ ਡਿਟੈਕਟਿਵ ਆਉਂਦਾ ਇਸ ਮਗਰੋਂ ਅਤੇ ਦੋ ਹਜ਼ਾਰ ਪੰਜ ਦੀਆਂ ਪਈਆਂ ਹੋਈਆਂ ਫਾਈਲਾਂ ਨੂੰ, ਕੇਸਾਂ ਨੂੰ ਰੀਓਪਨ ਕੀਤਾ ਜਾਂਦਾ ਹੈ। ਕਈ ਕਾਗਜ਼ਾਂ ਦੇ ਨਾਲ ਭਰੇ ਹੋਏ ਡੱਬੇ ਉਹ ਖੋਲ੍ਹਦਾ ਹੈ, ਸਟੱਡੀ ਕਰਦਾ ਹੈ, ਸਾਰਾ ਡਾਟਾ ਕੰਪਿਊਟਰ ਦੇ ਵਿੱਚ ਅਪਲੋਡ ਕਰਦਾ ਹੈ, ਕਿਉਂਕਿ ਇਹ ਪਹਿਲਾਂ ਨਹੀਂ ਸੀ ਅਤੇ ਇੱਥੋਂ ਹੀ ਇਸ ਨੂੰ ਸੁਰਜੀਤ ਕੌਰ ਦੀ ਘਟਨਾ ਦੇ ਬਾਰੇ ਵੀ ਪਤਾ ਲੱਗਦਾ ਹੈ। ਦਰਾਣੀ ਸਰਬਜੀਤ ਕੌਰ ਦੇ ਪਿਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਪੁਲਿਸ ਨੂੰ ਕਿ ਸੇਵਾ ਸਿੰਘ ਬਾਠ ਇੱਥੇ ਸਰਬਜੀਤ ਕੌਰ ਦੇ ਜਿਹੜੇ ਪਿਤਾ ਸੀ, ਉਹ ਦੱਸਦੇ ਨੇ ਕਿ ਕਿੰਜ ਇਹ ਸਾਰੀ ਸਟੋਰੀ ਉਸ ਨੂੰ ਪਤਾ ਸੀ। ਕੁਝ ਕੁਝ ਗੱਲਾਂ ਤਿੰਨ ਚਾਰ ਵਾਰ ਉਹ ਮਿਲਦੇ ਨੇ ਅਤੇ ਦੁਬਾਰਾ ਪੁਲਿਸ ਸਟੇਸ਼ਨ ਉਹਨਾਂ ਨੂੰ ਭੇਜਿਆ ਜਾਂਦਾ ਹੈ। ਪੁਲਿਸ ਨੂੰ ਦੁਬਾਰਾ ਦੱਸਿਆ ਜਾਂਦਾ ਹੈ ਤੇ ਫਿਰ ਅਫੀਸ਼ੀਅਲ ਸਟੇਟਮੈਂਟ ਰਿਕਾਰਡ ਕਰਵਾਈ ਜਾਂਦੀ ਹੈ। ਇਹ ਗੱਲ ਕਹਿ ਕੇ ਮੰਨੀ ਸੀ ਕਿ ਉਹ ਵਾਪਸ ਆ ਕੇ ਡਾਈਵੋਰਸ ਲੈ ਲਏਗੀ, ਮੇਰੇ ਨਾਲ ਦੋ ਵਿਆਹ ਅਟੈਂਡ ਕਰ, ਅਤੇ ਸੱਸ ਨੇ ਹੀ ਸ਼ਰਤ ਰੱਖੀ ਸੀ ਕਿ ਸੁਰਜੀਤ ਕੌਰ ਤੂੰ ਮੇਰੇ ਨਾਲ ਇੰਡੀਆ ਚੱਲ, ਵਿਆਹ ਅਟੈਂਡ ਕਰ ਅਤੇ ਜਿਹੜੀ ਸਕੀਮ ਤੁਸੀਂ ਦੋਵੇਂ ਪਤੀ ਪਤਨੀ ਬਣਾ ਰਹੇ ਹੋ ਕਿ ਵਕੀਲ ਦੇ ਕੋਲ ਜਾ ਕੇ ਅਸੀਂ ਡਾਈਵੋਰਸ ਲੈਣਾ, ਉਹ ਤੁਸੀਂ ਆ ਕੇ ਪੂਰੀ ਕਰ ਲਿਓ। ਇਹ ਕਹਿ ਕੇ ਬਹਿਲਾ ਫੁਸਲਾ ਕੇ ਸੱਸ ਆਪਣੀ ਇਸ ਨੂੰਹ ਨੂੰ, ਸੁਰਜੀਤ ਕੌਰ ਨੂੰ ਇੰਡੀਆ ਲੈ ਕੇ ਆਈ ਸੀ, ਪਰ ਇੱਥੋਂ ਉਹ ਇਕੱਲੀ ਹੀ ਵਾਪਸ ਮੁੜ ਆਈ। ਪਹਿਲਾਂ ਕਿਹਾ ਗਿਆ ਕਿ ਉਸ ਨੂੰ ਡਰੱਗ ਦਿੱਤਾ ਗਿਆ, ਫਿਰ ਉਸ ਦੀ ਜਾਨ ਲਈ ਗਈ ਅਤੇ ਰਾਵੀ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ, ਜਿਵੇਂ ਕਿ ਇੱਕ ਫੋਨ ਕਾਲ ਦੇ ਰਾਹੀਂ ਪਤਾ ਲੱਗਦਾ ਹੈ। ਇਹ ਸਭ ਬਚਨ ਕੌਰ ਨੇ ਸਰਬਜੀਤ ਕੌਰ ਨੂੰ ਆ ਕੇ ਦੱਸਿਆ ਅਤੇ ਹੁਣ ਸਰਬਜੀਤ ਕੌਰ ਦਰਾਣੀ ਦਾ ਡਰ ਹੋਰ ਵੀ ਜ਼ਿਆਦਾ ਵੱਧ ਗਿਆ। ਇਸ ਪੂਰੀ ਘਟਨਾ ਨੂੰ ਲੈ ਕੇ ਡਾਇਰੈਕਟ ਐਵੀਡੈਂਸ ਨਹੀਂ ਮਿਲੇ ਇਸ ਮਾਮਲੇ ਦੇ ਵਿੱਚ। ਪੁਲਿਸ ਨੇ ਘਰ ਦੇ ਹਾਲਾਤ ਦੇਖੇ ਤਾਂ ਪਤਾ ਲੱਗਿਆ ਕਿ ਇੰਡੀਆ ਜਾਣ ਤੋਂ ਪਹਿਲਾਂ ਸੁਰਜੀਤ ਕੌਰ ਦੇ ਨਾਂ ਤੇ ਚਾਰ ਇੰਸ਼ੋਰੈਂਸ ਪਾਲਿਸੀਜ਼ ਲਈਆਂ ਗਈਆਂ ਸੀ, ਉਸ ਦੇ ਨਾਂ ਤੇ ਇਹ ਲਈਆਂ ਗਈਆਂ ਸੀ। ਦੂਸਰਾ ਵੱਡਾ ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਮੁੰਡੇ ਨੇ ਆਪਣਾ ਦੂਸਰਾ ਵਿਆਹ ਕਰਵਾਇਆ ਤਾਂ ਉਸਨੇ ਡਾਈਵੋਰਸ ਦੀ ਫਾਈਲ ਤੇ ਇਹੀ ਲਿਖਿਆ ਕਿ ਉਸਦੀ ਪਹਿਲੀ ਪਤਨੀ ਯਾਨੀ ਕਿ ਸੁਰਜੀਤ ਕੌਰ ਮਰ ਚੁੱਕੀ ਹੈ, ਪਰ ਮਾਂ ਨੇ ਇਹ ਦੱਸਿਆ ਸੀ ਕਿ ਨੂੰਹ ਕਿਸੇ ਹੋਰ ਦੇ ਨਾਲ ਮੁੰਬਈ ਭੱਜ ਗਈ ਹੈ ਤੇ ਸਾਨੂੰ ਇਸ ਬਾਰੇ ਨਹੀਂ ਪਤਾ। ਹੁਣ ਦੋਵਾਂ ਦੇ ਵੱਲੋਂ, ਪੁੱਤ ਅਤੇ ਮਾਂ ਦੇ ਵੱਲੋਂ ਅਲੱਗ-ਅਲੱਗ ਗੱਲਾਂ ਕਹੀਆਂ ਗਈਆਂ ਸੀ, ਜਿਸ ਦੇ ਕਰਕੇ ਸ਼ੱਕ ਵਧਿਆ। ਨਕਲੀ ਚਿੱਠੀਆਂ ਪਾਈਆਂ ਗਈਆਂ ਸੀ ਪਤੀ ਸੁਖਦੇਵ ਸਿੰਘ ਦੇ ਵੱਲੋਂ ਪੰਜਾਬ ਦੇ ਵਿੱਚ ਪੁਲਿਸ ਨੂੰ, ਤਾਂ ਕਿ ਉਹ ਕੇਸ ਬੰਦ ਕਰ ਦੇਣ। ਉਸ ਦਾ ਕਹਿਣਾ ਸੀ ਕਿ ਉਸ ਦੀ ਘਰਵਾਲੀ ਵਾਪਸ ਆ ਗਈ ਹੈ, ਕੇਸ ਨੂੰ ਬੰਦ ਕਰ ਦਿੱਤਾ ਜਾਵੇ। ਇੱਥੋਂ ਵੀ ਦਾਲ ਦੇ ਵਿੱਚ ਕਾਲਾ ਸਾਫ਼ ਨਜ਼ਰ ਆਇਆ ਕਿ ਉਹ ਕਿਸੇ ਨਾ ਕਿਸੇ ਗੱਲ ਨੂੰ ਦਬਾਉਣਾ ਤੇ ਲੁਕਾਉਣਾ ਚਾਹੁੰਦੇ ਨੇ। ਲੰਡਨ ਮੈਟਰੋ ਪੁਲਿਸ ਦੇ ਨਾਂ ਤੇ ਇਹ ਚਿੱਠੀਆਂ ਪਾਈਆਂ ਗਈਆਂ ਸੀ। ਚੌਥਾ ਕਾਰਨ, ਬਚਨ ਕੌਰ ਕਿਸੇ ਨੂੰ ਦੱਸਦੀ ਹੈ ਕਿ ਉਸ ਦਾ ਬॉयਫ੍ਰੈਂਡ ਸੀ, ਉਹ ਉਸ ਦੇ ਨਾਲ ਭੱਜ ਗਈ ਤੇ ਇੱਕ ਦਿਨ ਮੀਡੀਆ ਦੇ ਵਿੱਚ ਗੱਲ ਲੀਕ ਹੋ ਗਈ। ਫਿਰ ਇਹ ਕੇਸ ਇੱਕ ਵਾਰ ਮੁੜ ਤੋਂ ਚਾਲੂ ਹੋਇਆ ਅਤੇ ਹੁਣ ਬਚਨ ਕੌਰ ਸਰਬਜੀਤ ਕੌਰ ਨੂੰ ਡਰਾਉਣਾ ਸ਼ੁਰੂ ਕਰਦੀ ਹੈ, ਆਪਣੀ ਉਸ ਛੋਟੀ ਨੂੰਹ ਨੂੰ ਡਰਾਉਣਾ ਸ਼ੁਰੂ ਕਰਦੀ ਹੈ ਕਿ ਮੈਂ ਤੇਰਾ ਵੀ ਉਹੀ ਹਸ਼ਰ ਕਰਾਂਗੀ ਜੋ ਮੈਂ ਵੱਡੀ ਨੂੰਹ ਦੇ ਨਾਲ ਕੀਤਾ, ਸੁਰਜੀਤ ਕੌਰ ਦੇ ਨਾਲ ਕੀਤਾ। ਜਦੋਂ ਇਸ ਦਰਾਣੀ ਦੇ ਵੱਲੋਂ ਪੁਲਿਸ ਨੂੰ ਦੱਸਿਆ ਗਿਆ ਕਿ ਉਸ ਨੂੰ ਡਰ ਲੱਗਦਾ ਉਸ ਘਰ ਦੇ ਵਿੱਚ ਰਹਿੰਦੇ ਹੋਏ, ਤਾਂ ਰਾਤ ਦੇ ਸਮੇਂ ਘਰ ਦੇ ਉੱਪਰ ਇੱਕ ਹੈਲੀਕਾਪਟਰ ਮੰਡਰਾਉਂਦਾ ਸੀ ਤਾਂ ਕਿ ਉਸ ਨੂੰ ਇਸ ਗੱਲ ਦੀ ਚਿੰਤਾ ਰਹੇ ਕਿ ਮੇਰੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ। ਇੱਕ ਦਿਨ ਸੱਸ ਚਾਹ ਬਣਾਉਂਦੇ ਬਣਾਉਂਦੇ ਆਪਣੀ ਇਸ ਛੋਟੀ ਨੂੰਹ ਦੇ ਕੋਲ ਆਉਂਦੀ ਹੈ ਅਤੇ ਫਿਰ ਆਖਦੀ ਹੈ ਕਿ ਆਪਾਂ ਇੰਡੀਆ ਚੱਲਦੇ ਹਾਂ। ਸਰਬਜੀਤ ਕੌਰ ਇਹ ਸੁਣ ਕੇ ਡਰ ਗਈ। ਉਸ ਨੂੰ ਪਤਾ ਸੀ ਕਿ ਇੰਡੀਆ ਲਿਜਾ ਕੇ ਉਹ ਕੀ ਕਰਦੀ ਹੈ। ਇਸ ਮਗਰੋਂ ਸਰਬਜੀਤ ਕੌਰ ਨੇ ਪੁਲਿਸ ਨੂੰ ਦੱਸ ਦਿੱਤਾ। ਬਚਨ ਕੌਰ ਦੇ ਪਲਾਨ ਤੋਂ ਬਾਅਦ ਪੁਲਿਸ ਨੇ ਸਭ ਨੂੰ ਚੱਕ ਲਿਆ ਅਤੇ ਉਸੇ ਦਿਨ ਹੀ ਹਰਦੇਵ ਸਿੰਘ ਅਤੇ ਸਰਬਜੀਤ ਨੂੰ ਰਿਲੀਜ਼ ਕਰ ਦਿੱਤਾ ਗਿਆ। ਹਜੇ ਵੀ ਸਹੁਰਿਆਂ ਦੇ ਘਰ ਉਹ ਰਹਿੰਦੀ ਸੀ ਅਤੇ ਹੁਣ ਉਸ ਦੀ ਹਰ ਮੂਵਮੈਂਟ ਤੇ ਨਜ਼ਰ ਰੱਖੀ ਜਾਂਦੀ ਸੀ। ਇਸ ਤੋਂ ਬਾਅਦ ਹੁਣ ਜਦੋਂ ਪੁਲਿਸ ਵਾਲਿਆਂ ਨੇ ਇਸ ਔਰਤ ਦੀ, ਬਚਨ ਕੌਰ ਦੀ ਕੁੜੀਆਂ ਦੀ ਘਰ ਦੀ ਤਲਾਸ਼ੀ ਲਈ, ਉਹਨਾਂ ਦੇ ਬਾਰੇ ਪੁੱਛਗਿੱਛ ਸ਼ੁਰੂ ਕੀਤੀ ਤਾਂ ਇੱਕ ਧੀ ਦੀ ਡਾਇਰੀ ਦੇ ਵਿੱਚ ਲਿਖਿਆ ਹੋਇਆ ਸੀ ਕਿ ਉਸ ਦੀ ਮਾਂ ਦੇ ਵੱਲੋਂ ਕਿਸੇ ਦਾ ਖੂਨ ਕੀਤਾ ਗਿਆ ਅਤੇ ਇਹ ਇੰਡੀਆ ਦੇ ਵਿੱਚ ਜਾ ਕੇ ਕੀਤਾ ਗਿਆ ਸੀ। ਪਰਿਵਾਰ ਵਾਲੇ ਇੱਕ ਦੂਜੇ ਦੇ ਨਾਲ ਬੋਲ ਕੇ ਨਹੀਂ, ਸਗੋਂ ਲਿਖ ਲਿਖ ਕੇ ਗੱਲਾਂ ਕਰਦੇ ਸੀ ਇਸ ਸਮੇਂ ਦੇ ਵਿੱਚ ਅਤੇ ਇਸ ਸੰਬੰਧੀ ਕੁਝ ਨੋਟ, ਕੁਝ ਲਿਖੇ ਹੋਏ ਕਾਗਜ਼ ਵੀ ਪੁਲਿਸ ਨੂੰ ਬਰਾਮਦ ਹੋਏ। ਕੁਝ ਗੱਲਾਂ ਜਿਨ੍ਹਾਂ ਕਰਕੇ ਇਹ ਸਾਫ਼ ਹੁੰਦਾ ਹੈ ਕਿ ਸੁਰਜੀਤ ਕੌਰ ਦੁਨੀਆ ਦੇ ਵਿੱਚ ਨਹੀਂ, ਕਿਉਂਕਿ ਉਸਨੇ ਕਦੇ ਵੀ ਆਪਣੇ ਮਾਪਿਆਂ ਨੂੰ, ਭਰਾ ਨੂੰ, ਕਿਸੇ ਨੂੰ ਵੀ ਕੰਟੈਕਟ ਨਹੀਂ ਕੀਤਾ।
ਉਸਨੇ ਆਪਣਾ ਪਾਸਪੋਰਟ ਹੈ ਜਿਹੜਾ ਉਹ ਐਕਸਪਾਇਰ ਹੋ ਚੁੱਕਿਆ, ਰੀਨਿਊ ਨਹੀਂ ਕਰਾਇਆ, ਉਸਦੇ ਬੈਂਕ ਅਕਾਊਂਟ ਨੂੰ ਛੇੜਿਆ ਨਹੀਂ ਗਿਆ। ਸੁਰਜੀਤ ਕੌਰ ਮਰ ਚੁੱਕੀ ਹੈ, ਇਹਨਾਂ ਸਾਰੀਆਂ ਗੱਲਾਂ ਤੋਂ ਇਹੀ ਲੱਗਦਾ ਹੈ। ਭਾਵੇਂ ਉਸਦੀ ਬਾਡੀ ਨਹੀਂ ਮਿਲੀ ਅਤੇ ਉਸਦੇ ਸਾਰੇ ਇੰਸ਼ੋਰੈਂਸ ਜੋ ਕਿ ਪਤੀ ਦਾ ਵਿਆਹ ਸੀ ਕਲੇਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਾਰਚ ਦੋ ਹਜ਼ਾਰ ਚਾਰ ਦੇ ਵਿੱਚ ਘਰ ਵੇਚ ਦਿੱਤਾ ਗਿਆ ਅਤੇ ਉਹ ਸਾਰਾ ਪੈਸਾ ਆਪਣੀ ਧੀਆਂ ਨੂੰ ਵੰਡ ਦਿੰਦੇ ਨੇ। ਇਸ ਸਾਰੀ ਮਾੜੀ ਘਟਨਾ ਤੋਂ ਬਾਅਦ ਸੱਤਰ ਸਾਲ ਦੀ ਸੱਸ ਨੂੰ ਸਜ਼ਾ ਹੋਈ ਅਤੇ ਪਤੀ ਨੂੰ ਸਤਾਈ ਸਾਲ ਦੀ ਸਜ਼ਾ ਸੁਣਾਈ ਗਈ।